ਅੱਜ ਦੀ ਬਹੁਤ ਵੱਡੀ ਖਬਰ, ਸੁਖਬੀਰ ਬਾਦਲ ਦੀ ਗ੍ਰਿਫਤਾਰੀ ਪੱਕੀ, ਤਿੰਨ ਸੌ ਅਠਾਈ ਸਰੂਪਾਂ ਵਿੱਚੋਂ ਇੱਕ ਸੌ ਉਣਹੱਤਰ ਸਰੂਪ ਮਿਲ ਗਏ। ਜਾਣੋ ਇਸ ਵੀਡੀਓ ਵਿੱਚ ਤਾਜ਼ਾ ਜਾਣਕਾਰੀ।
ਹੁਣ ਤੁਸੀਂ ਦੱਸਿਓ, ਮੁੱਖ ਮੰਤਰੀ ਭਗਵੰਤ ਮਾਨ ਠੀਕ ਬੋਲ ਰਿਹਾ ਹੈ ਜਾਂ ਸ਼੍ਰੋਮਣੀ ਕਮੇਟੀ ਠੀਕ ਬੋਲ ਰਹੀ ਹੈ? ਕਿਉਂਕਿ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਮਾਘੀ ਦੇ ਮੇਲੇ ਤੇ ਇੱਕ ਬਹੁਤ ਵੱਡਾ ਐਲਾਨ ਕੀਤਾ ਹੈ ਤੇ ਇੱਕ ਬਹੁਤ ਵੱਡਾ ਬਿਆਨ ਦਾਗਿਆ। ਦੋਨਾਂ ਦੇ ਉੱਪਰ ਵੱਡਾ ਘਮਸਾਨ ਸ਼ੁਰੂ ਹੋ ਗਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਮਾਘੀ ਦੇ ਮੇਲੇ ਤੇ ਬੋਲਦਿਆਂ ਆਖਿਆ ਕਿ ਜਿਹੜੇ ਤਿੰਨ ਸੌ ਅਠਾਈ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਗਾਇਬ ਹੋਏ ਸੀ, ਨਹੀਂ ਸੀ ਲੱਭ ਰਹੇ, ਉਹਨਾਂ ਦੇ ਵਿੱਚੋਂ ਇੱਕ ਸੌ ਉਣਹੱਤਰ ਸਰੂਪ ਜਿਹੜੇ ਆ ਉਹ ਮਿਲ ਗਏ ਨੇ, ਉਹ ਲੱਭ ਗਏ ਨੇ। ਇਹ ਦਾਅਵਾ ਮੁੱਖ ਮੰਤਰੀ ਭਗਵੰਤ ਮਾਨ ਨੇ ਸਟੇਜ ਤੇ ਲੋਕਾਂ ਦੇ ਸਾਹਮਣੇ ਬੋਲਦਿਆਂ ਕੀਤਾ। ਮੁੱਖ ਮੰਤਰੀ ਨੇ ਇਹ ਵੀ ਕਿਹਾ ਕਿ ਮੈਨੂੰ ਹੁਣੇ-ਹੁਣੇ ਇੱਕ ਮੈਸੇਜ ਆਇਆ ਤੇ ਮੈਸੇਜ ਪੜ੍ਹ ਕੇ ਮੁੱਖ ਮੰਤਰੀ ਨੇ ਸੁਣਾਇਆ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ, ਪਿਛਲੇ ਲੰਬੇ ਟਾਈਮ ਤੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪ ਗਾਇਬ ਹੋਣ ਦਾ ਮਾਮਲਾ ਛਾਇਆ ਹੋਇਆ। ਇਹਦੇ ਉੱਪਰ ਭਗਵੰਤ ਮਾਨ ਸਰਕਾਰ ਨੇ ਇੱਕ ਸਿੱਟ, ਇੱਕ ਜਾਂਚ ਟੀਮ ਵੀ ਗਠਿਤ ਕੀਤੀ ਹੈ, ਜਿਹਨੇ ਪਰਚਾ ਦਰਜ ਕਰਨ ਤੋਂ ਬਾਅਦ ਜਾਂਚ ਆਰੰਭੀ ਹੋਈ ਹੈ। ਤੇ ਅੱਜ ਮੁੱਖ ਮੰਤਰੀ ਨੇ ਜਦੋਂ ਇਹ ਦਾਅਵਾ ਕੀਤਾ ਹੈ ਕਿ ਇੱਕ ਸੌ ਉਣਹੱਤਰ ਸਰੂਪ ਵੀ ਮਿਲ ਗਏ ਨੇ, ਉਹਨਾਂ ਦੇ ਵਿੱਚੋਂ ਸਿਰਫ ਤੀਹ ਸਰੂਪਾਂ ਦਾ ਰਿਕਾਰਡ ਸ਼੍ਰੋਮਣੀ ਕਮੇਟੀ ਕੋਲ ਮੌਜੂਦ ਹੈ ਤੇ ਇੱਕ ਸੌ ਉਨਤਾਲੀ ਜਿਹੜੇ ਸਰੂਪ ਨੇ ਉਹਨਾਂ ਦਾ ਰਿਕਾਰਡ ਸ਼੍ਰੋਮਣੀ ਕਮੇਟੀ ਕੋਲ ਨਹੀਂ ਹੈਗਾ। ਇਹ ਦਾਅਵਾ ਜਦੋਂ ਸਟੇਜ ਤੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਕੀਤਾ ਤਾਂ ਚਫੇਰੇ ਹੜਕੰਪ ਜਿਹਾ ਮੱਚ ਗਿਆ। ਦੂਜੇ ਪਾਸੇ ਸ਼੍ਰੋਮਣੀ ਕਮੇਟੀ ਉਲਟ ਦਾਅਵਾ ਕਰ ਰਹੀ ਹੈ। ਕਈ ਸਾਰੇ ਚੈਨਲਾਂ ਤੇ ਸ਼੍ਰੋਮਣੀ ਕਮੇਟੀ ਜਿਹੜੇ ਮੈਂਬਰ ਨੇ, ਆਗੂ ਨੇ, ਉਹਨਾਂ ਦੀਆਂ ਇੰਟਰਵਿਊ ਚੱਲ ਰਹੀਆਂ ਨੇ ਤੇ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸੈਕਟਰੀ ਨੇ, ਸਕੱਤਰ ਨੇ ਕੁਲਵੰਤ ਸਿੰਘ ਮੰਨਣ, ਉਹਨਾਂ ਦਾ ਬਿਆਨ ਆਇਆ। ਉਹ ਕਹਿੰਦੇ ਮੁੱਖ ਮੰਤਰੀ ਨੇ ਗੋਲਮੋਲ ਤਰੀਕੇ ਨਾਲ ਇਹ ਗੱਲ ਬੋਲਤੀ ਹੈ, ਪਰ ਕੋਈ ਕਲੀਅਰ ਨਹੀਂ ਕੀਤੀਆਂ ਗੱਲਾਂ ਕਿ ਉਹ ਸਰੂਪ ਜਿਨ੍ਹਾਂ ਦੀ ਗੱਲ ਮੁੱਖ ਮੰਤਰੀ ਸਾਹਿਬ ਕਰ ਰਹੇ ਆ ਉਹ ਕਦੋਂ ਸ਼੍ਰੋਮਣੀ ਕਮੇਟੀ ਤੋਂ ਲਏ ਗਏ, ਕਿੱਦਾਂ ਆਏ, ਕਿੱਧਰ ਗਏ। ਦੇਖੋ, ਮੁੱਖ ਮੰਤਰੀ ਭਗਵੰਤ ਮਾਨ ਨੇ ਜਦੋਂ ਇਹ ਦਾਅਵਾ ਕੀਤਾ ਹੈ ਨਾ, ਤਾਂ ਉਹਨੇ ਇਹ ਆਖਿਆ, ਉਹ ਕਹਿੰਦਾ ਬੰਗਾ ਸਾਹਿਬ ਦੇ ਕੋਲ ਇੱਕ ਧਾਰਮਿਕ ਸਥਾਨ ਹੈ, ਉੱਥੋਂ ਇੱਕ ਸੌ ਉਣਹੱਤਰ ਸਰੂਪ ਮਿਲੇ ਨੇ। ਮੁੱਖ ਮੰਤਰੀ ਨੇ ਇਹ ਵੀ ਕਿਹਾ, ਕਹਿੰਦੇ ਵੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸਰੂਪਾਂ ਦੀ ਨਵੀਂ ਛਪਾਈ ਤੇ ਨਵਾਂ ਜਿਹੜਾ ਉਹਨਾਂ ਨੂੰ ਤਿਆਰ ਕਰਨ ਦਾ ਜੁੰਮਾ ਹੈ ਉਹ ਸਿਰਫ ਸ਼੍ਰੋਮਣੀ ਕਮੇਟੀ ਕੋਲੇ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਲਾਵਾ ਕੋਈ ਵੀ ਹੋਰ ਸ਼ਕਤੀ ਜਾਂ ਸੰਸਥਾ ਇਹ ਕੰਮ ਨਹੀਂ ਕਰ ਸਕਦੀ। ਇਸ ਕਰਕੇ ਮੁੱਖ ਮੰਤਰੀ ਕਹਿੰਦੇ ਵੀ ਇਹ ਰਿਕਾਰਡ ਪੂਰਾ ਹੋਣਾ ਚਾਹੀਦਾ ਸ਼੍ਰੋਮਣੀ ਕਮੇਟੀ ਕੋਲ, ਪਰ ਉਹ ਮਿਲਿਆ ਨਹੀਂਗਾ। ਹੁਣ ਜਦੋਂ ਮੁੱਖ ਮੰਤਰੀ ਨੇ ਇਹ ਬਿਆਨ ਦਿੱਤਾ, ਇਹ ਬਿਆਨ ਬਹੁਤ ਵੱਡਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਨੂੰ ਸਾਰੇ ਸਿੱਖ ਹਾਜ਼ਰ ਨਾਜ਼ਰ ਗੁਰੂ ਮੰਨਦੇ ਨੇ।
ਔਰ ਗੁਰੂ ਗ੍ਰੰਥ ਸਾਹਿਬ ਦੇ ਤਿੰਨ ਸੌ ਅਠਾਈ ਸਰੂਪਾਂ ਦੇ ਗਾਇਬ ਹੋਣ ਵਾਲੇ ਮਾਮਲੇ ਤੇ ਪਹਿਲਾਂ ਹੀ ਬਹੁਤ ਵੱਡਾ ਰੇੜਕਾ ਚੱਲੀ ਜਾਂਦਾ। ਰੇੜਕਾ ਇਹ ਹੈ ਕਿ ਜਦੋਂ ਸਿੱਟ ਬਣਾ ਕੇ, ਜਾਂਚ ਟੀਮ ਬਣਾ ਕੇ ਪੰਜਾਬ ਸਰਕਾਰ ਪੰਜਾਬ ਪੁਲਿਸ ਤੋਂ ਜਾਂਚ ਕਰਵਾਉਣ ਤੁਰੀ ਹੈ, ਤਾਂ ਸ਼੍ਰੋਮਣੀ ਕਮੇਟੀ ਨੇ ਪਹਿਲਾਂ ਇਹ ਕਹਿਤਾ ਸੀ ਵੀ ਅਸੀਂ ਤਾਂ ਜਾਂਚ 'ਚ ਕੋਈ ਸਹਿਯੋਗ ਹੀ ਨਹੀਂ ਦੇਣਾ। ਸ਼੍ਰੋਮਣੀ ਕਮੇਟੀ ਨੇ ਇਹ ਕਹਿਤਾ ਸੀ ਵੀ ਅਸੀਂ ਨਾ ਕੋਈ ਰਿਕਾਰਡ ਦੇਣਾ ਹੈ ਜਾਂਚ ਟੀਮ ਨੂੰ, ਨਾ ਕੋਈ ਸਹਿਯੋਗ ਦੇਣਾ। ਸਾਨੂੰ ਪਤਾ ਸਾਡੇ ਕੁਝ ਮੁਲਾਜ਼ਮਾਂ ਨੇ ਕਾਗਜ਼ਾਂ 'ਚ ਉਹ ਸਰੂਪ ਛਾਪੇ, ਅਸਲ 'ਚ ਛਾਪੇ ਹੀ ਨਹੀਂ, ਇਸ ਕਰਕੇ ਗਾਇਬ ਹੋਏ ਹੀ ਨਹੀਂ। ਕਾਗਜ਼ਾਂ 'ਚ ਛਾਪੇ, ਅਸਲੀ ਰੂਪ 'ਚ ਤਾਂ ਛਾਪੇ ਹੀ ਨਹੀਂ। ਤੇ ਉਹ ਮੁਲਾਜ਼ਮ ਅਸੀਂ ਆਇਡੈਂਟੀਫਾਈ, ਮਤਲਬ ਪਛਾਣ ਕਰ ਲਏ ਹੋਏ ਨੇ ਸ਼੍ਰੋਮਣੀ ਕਮੇਟੀ ਦੇ ਜਿਨ੍ਹਾਂ ਨੇ ਇਹ ਕੀਤਾ। ਪਰ ਸਿੱਖ ਸੰਗਤ ਨੂੰ ਤੇ ਬਹੁਤ ਸਾਰੇ ਲੋਕਾਂ ਨੂੰ ਇਹ ਲੱਗ ਰਿਹਾ ਵੀ ਇਹ ਬਿਆਨ ਸੰਤੁਸ਼ਟ ਨਹੀਂ ਕਰਦਾ। ਇਸ ਟਾਈਮ ਸ਼੍ਰੋਮਣੀ ਕਮੇਟੀ ਅਕਾਲੀ ਦਲ ਦੀ ਅਗਵਾਈ 'ਚ ਚੱਲ ਰਹੀ ਹੈ। ਅੱਜ ਮਾਘੀ ਦੇ ਮੇਲੇ ਤੇ ਹੋਰ ਵੀ ਬਹੁਤ ਕੁਝ ਹੋਇਆ, ਉਹਦੇ ਤੇ ਵੀ ਥੋੜੀ ਜਿਹੀ ਪੰਛੀ ਝਾਤ ਪਾ ਦਈਏ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਬਹੁਤ ਵੱਡਾ ਐਲਾਨ ਵੀ ਕੀਤਾ ਹੈ। ਕਾਹਦਾ? ਜਿਹੜਾ ਔਰਤਾਂ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦਾ ਲਾਰਾ ਦੋ ਹਜ਼ਾਰ ਬਾਈ ਚ ਲਾ ਕੇ ਆਮ ਆਦਮੀ ਪਾਰਟੀ ਨੇ ਸਰਕਾਰ ਬਣਾਈ ਸੀ, ਉਸ ਮਾਮਲੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਅੱਜ ਫੇਰ ਕਹਿ ਸਕਦੇ ਆ ਕਿ ਇੱਕ ਸ਼ਗੂਫਾ ਛੱਡਿਆ। ਕਹਿੰਦੇ ਵੀ ਦੇਖੋ, ਅਗਲੇ ਬਜਟ ਤੱਕ ਔਰਤਾਂ ਨੂੰ ਅਸੀਂ ਹਜ਼ਾਰ ਹਜ਼ਾਰ ਰੁਪਈਆ ਮਹੀਨਾ ਦੇ ਦੇਣਾ ਤੇ ਅਸੀਂ ਆਪਣਾ ਵਾਅਦਾ ਪੁਗਾ ਦੇਣਾ। ਇਹ ਗੱਲ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਐਲਾਨ ਕਰਤੀ। ਪਰ ਸਵਾਲ ਇੱਥੇ ਕਈ ਨੇ। ਪਹਿਲਾ ਸਵਾਲ, ਮੁੱਖ ਮੰਤਰੀ ਸਾਹਿਬ, ਜਦੋਂ ਤੁਸੀਂ ਸਰਕਾਰ ਬਣਾਉਣ ਲਈ ਬੀਬੀਆਂ ਭੈਣਾਂ ਦੇ ਨਾਲ ਇਹ ਵਾਅਦਾ ਕੀਤਾ ਸੀ, ਕਿ ਉਦੋਂ ਤੁਸੀਂ ਕਿਹਾ ਸੀ ਵੀ ਪਹਿਲੇ ਚਾਰ ਸਾਲ ਤੁਹਾਨੂੰ ਕੁਝ ਨਹੀਂ ਦੇਣਾ ਤੇ ਅਖੀਰਲੇ ਸਾਲ ਜਾ ਕੇ ਅਸੀਂ ਗੱਲਾਂ ਸ਼ੁਰੂ ਕਰਾਂਗੇ ਤੇ ਅਖੀਰਲੇ ਮਹੀਨਿਆਂ 'ਚ ਜਾ ਕੇ ਦੇਵਾਂਗੇ? ਨਹੀਂ ਕਿਹਾ ਸੀ। ਪਿਛਲੇ ਦਿਨੀ ਰਾਜਾ ਵੜਿੰਗ ਨੇ ਇਹਦੇ ਤੇ ਬਿਆਨ ਦਿੱਤਾ। ਰਾਜਾ ਵੜਿੰਗ ਵੀ ਵੈਸੇ ਤਾਂ ਬੜੀ ਕਸੂਤੀ ਜਿਹੀ ਗੱਲ ਬੋਲ ਗਏ ਜਦੋਂ ਉਹਨਾਂ ਨੇ ਕਿਹਾ ਬਾਹਰੋਂ ਪੰਜਾ ਅੜਤਾਲੀ, ਰੌਲਾ ਪਿਆ। ਮੁੱਖ ਮੰਤਰੀ ਭਗਵੰਤ ਮਾਨ ਨੇ ਉਸ ਦਿਨ ਵੀ ਗੱਲ ਕਹੀ, ਕਹਿੰਦੇ ਵੀ ਦੇਖੋ, ਰਾਜੇ ਵੜਿੰਗ ਨੂੰ ਤਾਂ ਪਹਾੜੇ ਨਹੀਂ ਆਉਂਦੇ, ਬਾਹਰੋਂ ਪੰਜਾ ਦਾ ਸੱਠ ਬਣਦਾ ਤੇ ਰਾਜਾ ਵੜਿੰਗ ਕਹਿ ਰਿਹਾ ਵੀ ਬਾਹਰੋਂ ਪੰਜਾ ਔਰਤਾਂ ਦਾ ਅੜਤਾਲੀ ਹਜ਼ਾਰ ਬਣਦਾ। ਮੁੱਖ ਮੰਤਰੀ ਮਾਨ ਸਾਹਿਬ ਨੂੰ ਅਸੀਂ ਉਦੋਂ ਵੀ ਪੁੱਛਿਆ ਸੀ, ਅੱਜ ਵੀ ਪੁੱਛ ਲੈਨੇ, ਮਾਨ ਸਾਹਿਬ ਤੁਹਾਨੂੰ ਤਾਂ ਪਤਾ ਹੈ ਵੀ ਬਾਹਰੋਂ ਪੰਜਾ ਅੜਤਾਲੀ ਹੁੰਦਾ, ਬਾਹਰੋਂ ਭਾਜੀ ਸੱਠ ਹੁੰਦਾ, ਤੁਹਾਨੂੰ ਤਾਂ ਪਹਾੜੇ ਆਉਂਦੇ ਆ, ਗਿਣਤੀ ਆਉਂਦੀ ਆ, ਤੁਹਾਨੂੰ ਤਾਂ ਪਤਾ ਔਰਤਾਂ ਦਾ ਸੱਠ ਬਣਦਾ। ਸਵਾਲ ਇਹ ਆ, ਤੁਸੀਂ ਦੇਣਾ ਕਦੋਂ ਆ? ਅੱਜ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਐਲਾਨ ਕਰਤਾ ਅਗਲੇ ਬਜਟ 'ਚ। ਅਗਲਾ ਬਜਟ ਬਣਨ 'ਚ ਅਜੇ ਕਈ ਮਹੀਨੇ ਪਏ ਨੇ। ਉਹ ਕਹਿੰਦੇ ਨੇ ਨਾ ਨੌ ਮਣ ਤੇਲ ਹੋਵੇ ਤੇ ਨਾ ਰਾਧਾ ਨੱਚੇ। ਉਹ ਇੱਕ ਹੋਰ ਪੰਜਾਬੀ ਦਾ ਅਖਾਣ ਹੈ, ਆਖੇ ਵੇਖਾਂਗੇ ਜਦ ਕੁੱਬਾ ਘੋੜੀ ਚੜ੍ਹੇਗਾ। ਉਹ ਗੱਲ ਹੈ, ਕਾਣਿਆਂ ਘੋੜੀ ਚੜ੍ਹਿਆ ਤਾਂ ਜਾਣਿਆ। ਦੇਖਾਂਗੇ ਕੀ ਬਣਦਾ, ਕਿਹੜੇ ਬਜਟ 'ਚ ਦਿੰਦੇ ਨੇ, ਦਿੰਦੇ ਵੀ ਆ ਕਿ ਲਾਰਾ ਹੀ ਆ। ਵੈਸੇ ਜਿੰਨੀਆਂ ਜਿਮਣੀ ਚੋਣਾਂ ਆਈਆਂ ਨੇ, ਹਰ ਇੱਕ ਜਿਮਣੀ ਚੋਣ ਵੇਲੇ ਭਗਵੰਤ ਮਾਨ ਸਾਹਿਬ ਪਿਛਲੇ ਟਾਈਮ ਤੋਂ ਦੋ ਚੋਣਾਂ ਦੇ ਵਿੱਚ ਤਾਂ ਉਹਨਾਂ ਦੀ ਧਰਮ ਪਤਨੀ ਬੀਬੀ ਗੁਰਪ੍ਰੀਤ ਕੌਰ, ਉਹਨਾਂ ਨੇ ਵੀ ਕਿਹਾ ਸੀ ਵੀ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਈਆ ਅਸੀਂ ਬਸ ਦੇਣ ਹੀ ਲੱਗੇ ਆ। ਜਵਾਕਾਂ ਵਾਂਗ ਇੱਥੋਂ ਤੱਕ ਵੀ ਕਿਹਾ ਵੀ ਦੇਣਾ ਤਾਂ ਹਜ਼ਾਰ ਹਜ਼ਾਰ ਸੀ, ਲੇਟ ਹੋ ਗਿਆ, ਹੁਣ ਅਸੀਂ ਗਿਆਰਾਂ ਗਿਆਰਾਂ ਸੌ ਦਿਆਂਗੇ, ਜਿਵੇਂ ਆਪਾਂ ਜਵਾਕ ਵਰਚਾਉਣੇ ਆ ਉਦਾਂ। ਪਰ ਦਿੱਤਾ ਕੀ? ਅਜੇ ਤੱਕ ਚੁਆਨੀ ਨਹੀਂ ਦਿੱਤੀ, ਪਤਾ ਨਹੀਂ ਦੇਣਾ ਕਿ ਨਹੀਂ ਦੇਣਾ। ਪਰ ਐਲਾਨ ਅੱਜ ਮੁੱਖ ਮੰਤਰੀ ਸਾਹਿਬ ਨੇ ਕਰਤਾ, ਇੱਕ ਐਲਾਨ ਤੇ ਦੂਜਾ ਬਿਆਨ। ਹੁਣ ਆਉਣ ਵਾਲੇ ਕੱਲ ਨੂੰ ਪੰਦਰਾਂ ਤਰੀਕ ਹੈ ਤੇ ਪੰਦਰਾਂ ਤਰੀਕ ਨੂੰ ਮੁੱਖ ਮੰਤਰੀ ਸਾਹਿਬ ਦੀ ਪੇਸ਼ੀ ਹੈ ਭਗਵੰਤ ਮਾਨ ਦੀ। ਕਿੱਥੇ? ਅਕਾਲ ਤਖਤ ਸਾਹਿਬ ਨੇ ਤਲਬ ਕੀਤਾ ਹੋਇਆ ਭਗਵੰਤ ਮਾਨ ਨੂੰ। ਅਕਾਲ ਤਖਤ ਸਾਹਿਬ ਦੇ ਸਕੱਤਰਤ ਦੇ ਉੱਪਰ ਕੱਲ ਨੂੰ ਭਗਵੰਤ ਮਾਨ ਦੀ ਪੇਸ਼ੀ ਹੈ। ਮਾਮਲਾ ਤੁਹਾਨੂੰ ਪਤਾ ਹੈ, ਮਾਮਲਾ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ ਇਹ ਕਿਹਾ ਸੀ ਵੀ ਭਗਵੰਤ ਮਾਨ ਗੁਰੂ ਕੀ ਗੋਲਕ ਤੇ ਸਵਾਲ ਉਠਾਉਂਦਾ ਤੇ ਨਾਲ ਜਿਹੜੇ ਜਰਨੈਲ ਸਿੰਘ ਭਿੰਡਰਾਂਵਾਲਾ ਉਹਨਾਂ ਤੇ ਸਵਾਲ ਉਠਾਉਂਦਾ, ਇਸ ਕਰਕੇ ਇੱਥੇ ਆ ਕੇ ਸਪਸ਼ਟੀਕਰਨ ਦੇਵੇ। ਪਹਿਲਾਂ ਤਾਂ ਭਗਵੰਤ ਮਾਨ ਨੇ ਦੋ ਘੰਟਿਆਂ 'ਚ ਹੀ ਕਹਿ ਦਿੱਤਾ ਵੀ ਮੈਂ ਜਾਵਾਂਗਾ, ਜਵਾਬ ਦਿਆਂਗਾ। ਫਿਰ ਇੱਕ ਦੋ ਦਿਨਾਂ ਬਾਅਦ ਕਹਿ ਦਿੱਤਾ ਵੀ ਮੈਂ ਮੇਰੀ ਇੱਕ ਮੰਗ ਹੈ ਵੀ ਜਦੋਂ ਮੈਂ ਉੱਥੇ ਪੇਸ਼ ਹੋਣਾ ਹੈ ਤਾਂ ਉੱਥੇ ਫਿਰ ਲਾਈਵ ਟੈਲੀਕਾਸਟ ਚੈਨਲਾਂ ਨੂੰ ਚਲਾਉਣ ਦੀ ਆਗਿਆ ਦਿੱਤੀ ਜਾਵੇ ਜਦੋਂ ਮੇਰੇ ਸਵਾਲ ਜਵਾਬ ਹੋਣੇ ਆ। ਨਾਲ ਇਹ ਕਹਿ ਦਿੱਤਾ ਵੀ ਮੈਂ ਸੰਗਤ ਵੱਲੋਂ ਗੁਰੂ ਕੇ ਗੋਲਕ ਦਾ ਹਿਸਾਬ ਵੀ ਲੈਣਾ ਹੈ। ਇਸ ਗੱਲ ਤੇ ਫਿਰ ਰੌਲਾ ਪੈ ਗਿਆ। ਪੁੱਛਿਆ ਗਿਆ ਵੀ ਭਗਵੰਤ ਮਾਨ ਸਾਹਿਬ, ਮੁੱਖ ਮੰਤਰੀ ਸਾਹਿਬ, ਤੁਸੀਂ ਅਕਾਲ ਤਖਤ ਦੇ ਹੁਕਮਾਂ ਤੇ ਅਕਾਲ ਤਖਤ ਦੇ ਅੱਗੇ ਜਵਾਬ ਦੇਣ ਆਉਣਾ ਹੈ ਕਿ ਸਵਾਲ ਪੁੱਛਣ ਆਉਣਾ? ਫੇਰ ਰੌਲਾ ਸ਼ੁਰੂ ਹੋ ਗਿਆ। ਮੈਨੂੰ ਲੱਗਦਾ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਸਾਹਿਬ ਨੂੰ ਫੇਰ ਲੱਗਾ ਵੀ ਇਹ ਸਿਆਸੀ ਤੌਰ ਤੇ ਘਾਟਾ ਪੈਣਾ, ਇਹ ਤਾਂ ਕੰਮ ਟੇਢਾ ਹੋ ਗਿਆ। ਫੇਰ ਇਹਨਾਂ ਨੇ ਕੀ ਕੀਤਾ? ਫਿਰ ਕਹਿੰਦੇ ਵੀ ਦੇਖੋ, ਮੈਂ ਤਾਂ ਸਿਰਫ ਅਕਾਲ ਤਖਤ ਦੇ ਹੁਕਮਾਂ ਤੇ ਜਵਾਬ ਦੇਣ ਆਉਣਾ ਹੈ, ਸਪਸ਼ਟੀਕਰਨ ਦੇਣ ਆਉਣਾ ਹੈ, ਮੈਂ ਸਵਾਲ ਪੁੱਛਣ ਨਹੀਂ ਆਉਣਾ। ਹੁਣ ਬੀਤੇ ਕੱਲ ਇੱਕ ਹੋਰ ਗੱਲ ਵਾਪਰ ਗਈ। ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਹਿਤਾ ਵੀ ਮੁੱਖ ਮੰਤਰੀ ਦੇ ਰੁਝੇਵੇ ਆ ਤੇ ਰੁਝੇਵਿਆਂ ਨੂੰ ਵੇਖਦਿਆਂ ਹੋਇਆਂ ਜਿਹੜਾ ਪੰਦਰਾਂ ਤਰੀਕ ਨੂੰ ਪੇਸ਼ੀ ਦਾ ਟਾਈਮ ਦਸ ਵਜੇ ਸਵੇਰੇ ਸੀ, ਉਹ ਸ਼ਾਮ ਨੂੰ ਸਾਢੇ ਚਾਰ ਵਜੇ ਹੋਏਗਾ। ਉਹਨਾਂ ਨੇ ਬਿਆਨ ਦੇ ਦਿੱਤਾ। ਉਧਰ ਭਗਵੰਤ ਮਾਨ ਨੇ ਫਿਰ ਸਪਸ਼ਟੀਕਰਨ ਦਿੱਤਾ ਲਿਖਤੀ, ਕਹਿੰਦੇ ਦੇਖੋ ਮੈਂ ਤਾਂ ਕੱਲ ਦਾ ਪੰਦਰਾਂ ਤਰੀਕ ਦਾ ਪੂਰਾ ਦਿਨ ਆਪਣਾ ਖਾਲੀ ਰੱਖਿਆ, ਮੈਂ ਤਾਂ ਰਾਸ਼ਟਰਪਤੀ ਨੂੰ ਵੀ ਕਹਿ ਦਿੱਤਾ ਵੀ ਭਾਈ ਉਸ ਦਿਨ ਮੈਂ ਵਿਹਲਾ ਨਹੀਂ ਹੈਗਾ, ਮੈਂ ਤਾਂ ਰਾਸ਼ਟਰਪਤੀ ਤੱਕ ਨੂੰ ਕਹਿਤਾ, ਕਿਉਂਕਿ ਤੁਹਾਨੂੰ ਸ਼ਾਇਦ ਪਤਾ ਹੋਣਾ ਰਾਸ਼ਟਰਪਤੀ ਪੰਜਾਬ ਆ ਰਿਹਾ, ਜਲੰਧਰ ਆ ਰਿਹਾ, ਤੇ ਭਗਵੰਤ ਮਾਨ ਕਹਿੰਦੇ ਵੀ ਮੈਂ ਤਾਂ ਪੂਰਾ ਦਿਨ ਖਾਲੀ ਆ, ਟਾਈਮ ਬਦਲਣ ਦੀ ਲੋੜ ਨਹੀਂ ਹੈ ਮੇਰੇ ਵੱਲੋਂ, ਮੇਰੇ ਕਰਕੇ, ਮੇਰੇ ਰੁਝੇਵਿਆਂ ਕਰਕੇ ਟਾਈਮ ਨਾ ਬਦਲਿਆ ਜਾਵੇ। ਪਰ ਉਧਰ ਅਕਾਲ ਤਖਤ ਸਾਹਿਬ ਨੇ ਟਾਈਮ ਬਦਲਣ ਦਾ ਫਰਮਾਨ ਜਾਰੀ ਕੀਤਾ ਹੋਇਆ। ਹੁਣ ਕੱਲ੍ਹ ਨੂੰ ਵੇਖਣਾ ਹੈ ਕਿ ਭਗਵੰਤ ਮਾਨ ਸਾਹਿਬ ਕਿੰਨੇ ਟਾਈਮ ਤੇ ਜਾਂਦੇ ਆ, ਉੱਥੇ ਭਗਵੰਤ ਮਾਨ ਸਾਹਿਬ ਦੀ ਮੰਗ ਤੇ ਲਾਈਵ ਟੈਲੀਕਾਸਟ ਵਾਲੇ ਕੈਮਰੇ ਲੱਗਦੇ ਆ ਕਿ ਨਹੀਂ ਲੱਗਦੇ ਆ, ਕੀ ਬਣਦਾ ਹੈ, ਕੀ ਕਹਾਣੀ ਵਾਪਰਦੀ ਆ, ਉਹ ਤੇ ਕੱਲ੍ਹ ਨੂੰ ਪਤਾ ਲੱਗੇਗਾ। ਫਿਲਹਾਲ ਅੱਜ ਮੁੱਖ ਮੰਤਰੀ ਸਾਹਿਬ ਦੇ ਬਿਆਨ ਨੇ ਵੱਡਾ ਭੜਥੂ ਪਾਇਆ। ਉਹ ਬਿਆਨ ਜਿਹੜਾ ਮਾਨ ਸਾਹਿਬ ਨੇ ਦੇਤਾ ਵੀ ਇੱਕ ਸੌ ਉਣਹੱਤਰ ਸਰੂਪ ਗੁਰੂ ਗ੍ਰੰਥ ਸਾਹਿਬ ਦੇ ਗਾਇਬ ਹੋਏ ਲੱਭ ਗਏ ਆ ਤਿੰਨ ਸੌ ਅਠਾਈ ਦੇ ਵਿੱਚੋਂ, ਤੇ ਤੀਹਾਂ ਦਾ ਡਾਟਾ ਹੈਗਾ, ਰਿਕਾਰਡ ਹੈਗਾ ਸ਼੍ਰੋਮਣੀ ਕਮੇਟੀ ਕੋਲ, ਤੇ ਇੱਕ ਸੌ ਉਨਤਾਲੀਆਂ ਦਾ ਰਿਕਾਰਡ ਹੀ ਹੈ ਨਹੀਂ। ਹੁਣ ਸ਼੍ਰੋਮਣੀ ਕਮੇਟੀ ਕੀ ਕਰੇਗੀ, ਕੀ ਜਵਾਬ ਦੇਗੀ, ਇਹ ਸਵਾਲ ਮਿੱਤਰੋ ਬਣ ਗਿਆ ਮੁੱਖ। ਭਗਵੰਤ ਮਾਨ ਸਾਹਿਬ ਦਾ ਇਹ ਦਾਅਵਾ ਕਿੰਨਾ ਠੀਕ ਹੈ, ਇਹ ਵੀ ਅਜੇ ਗੱਲ ਜਾਣਨੀ ਹੈ, ਕਿਉਂਕਿ ਮਾਨ ਸਾਹਿਬ ਵੀ ਕਈ ਵਾਰੀ ਦਾਅਵੇ ਹਵਾ 'ਚ ਹੀ ਕਰ ਦਿੰਦੇ ਆ। ਤੁਹਾਨੂੰ ਯਾਦ ਹੋਣਾ ਇੱਕ ਵਾਰੀ ਭਗਵੰਤ ਮਾਨ ਸਾਹਿਬ ਨੇ ਦਾਅਵਾ ਕਰਤਾ ਸੀ ਵੀ ਜਿਹੜਾ ਗੈਂਗਸਟਰ ਗੋਲਡੀ ਬਰਾੜ ਹੈ ਉਹ ਅਮਰੀਕਾ 'ਚ ਫੜ ਲਿਆ ਗਿਆ। ਭਗਵੰਤ ਮਾਨ ਸਾਹਿਬ ਨੇ ਕਿੰਨੇ ਸਾਰੇ ਚੈਨਲਾਂ ਅੱਗੇ ਕਹਿਤਾ, being a head of state, ਮੈਂ ਇਹ ਗੱਲ ਦਾਅਵੇ ਨਾਲ ਪੰਜਾਬ ਨੂੰ ਦੱਸ ਰਿਹਾ, ਇਹ ਦੋ ਸਾਲ ਪਹਿਲਾਂ ਦੀ ਗੱਲ ਹੈ ਵੀ ਗੈਂਗਸਟਰ ਗੋਲਡੀ ਬਰਾੜ ਨੂੰ ਅਮਰੀਕਾ 'ਚ ਗ੍ਰਿਫਤਾਰ ਕਰ ਲਿਆ ਤੇ ਕੁਝ ਟਾਈਮ 'ਚ ਉਹਨੂੰ ਪੰਜਾਬ ਲੈ ਕੇ ਆਉਣਾ। ਉਸ ਤੋਂ ਬਾਅਦ ਅੱਜ ਤੱਕ ਨਹੀਂ ਪਤਾ ਲੱਗਾ ਗੋਲਡੀ ਬਰਾੜ ਫੜਿਆ ਸੀ ਕਿ ਨਹੀਂ ਫੜਿਆ ਸੀ, ਕਿੱਧਰ ਗਿਆ, ਤੇ ਭਗਵੰਤ ਮਾਨ ਸਾਹਿਬ ਨੇ ਵੀ ਇਹਦਾ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਉਦੋਂ ਬਾਅਦ ਭਗਵੰਤ ਮਾਨ ਸਾਹਿਬ ਨੇ ਇੱਕ ਵਾਰੀ ਵਿਦੇਸ਼ੋਂ ਆਏ, ਆ ਕੇ ਪੰਜਾਬ 'ਚ ਕਹਿ ਦਿੱਤਾ ਜਿਹੜੀ ਕਾਰਾਂ ਬਣਾਉਣ ਵਾਲੀ ਕੰਪਨੀ ਆ ਬੀ ਐਮ ਡਬਲਯੂ, ਮੈਂ ਉਹਦੇ ਪ੍ਰੋਜੈਕਟ ਸਾਈਨ ਕਰਕੇ ਆਇਆ ਔਰ ਉਹ ਕੁਝ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਆਪਣਾ ਕਾਰਖਾਨਾ ਲਾਉਣ ਜਾ ਰਹੇ ਆ, ਲੱਖਾਂ ਲੋਕਾਂ ਨੂੰ ਰੁਜ਼ਗਾਰ ਮਿਲੇਗਾ। ਉਦੋਂ ਬਾਅਦ ਇਸ ਇਸ ਬਿਆਨ ਨੂੰ ਵੀ ਮੇਰੇ ਖਿਆਲ ਨਾਲ ਦੋ ਸਾਲ ਹੋ ਚੱਲੇ ਨੇ, ਅੱਜ ਤੱਕ ਤਾਂ ਬੀ ਐਮ ਡਬਲਯੂ ਆਈ ਨਹੀਂ ਤੇ ਭਗਵੰਤ ਮਾਨ ਸਾਹਿਬ ਨੇ ਬਾਅਦ 'ਚ ਇਹਦੇ ਉੱਪਰ ਕੋਈ ਗੱਲ ਕੀਤੀ ਨਹੀਂ। ਹੁਣ ਵੇਖਣਾ ਇਹ ਆ ਕਿ ਭਗਵੰਤ ਮਾਨ ਸਾਹਿਬ ਦਾ ਅੱਜ ਵਾਲਾ ਦਾਅਵਾ ਉਹ ਕਿੰਨਾ ਸਹੀ ਹੈ, ਕਿੰਨਾ ਸੱਚ ਹੈ। ਤੇ ਇੱਕ ਖਬਰ ਪੰਜਾਬ ਦੇ ਵਿੱਚ ਹੋਰ ਬਹੁਤ ਵੱਡੀ ਅੱਜ ਆਈ ਹੈ, ਉਹ ਇਹ ਕਿ ਜਦੋਂ ਅੱਜ ਮਾਘੀ ਦੇ ਮੁਕਤਸਰ ਮੇਲੇ ਤੇ ਕਾਨਫਰੰਸ ਕੀਤੀ ਹੈ ਖਾਸ ਕਰ ਆਮ ਆਦਮੀ ਪਾਰਟੀ ਨੇ, ਤਾਂ ਪੰਜਾਬ ਦੀਆਂ ਸਰਕਾਰੀ ਜਿਹੜੀਆਂ ਮੰਨੀਆਂ ਜਾਂਦੀਆਂ ਬੱਸਾਂ ਨੇ ਰੋਡਵੇਜ ਦੀਆਂ ਤੇ ਪਣ ਬੱਸ ਦੀਆਂ, ਉਹਨਾਂ ਚੋਂ ਸੱਤਰ ਅੱਸੀ ਫੀਸਦੀ ਬੱਸਾਂ ਉੱਥੇ ਰੈਲੀ ਤੇ ਲਾਈਆਂ ਹੋਈਆਂ ਸੀ। ਅੱਡਿਆਂ ਦੇ ਵਿੱਚ ਸਵਾਰੀਆਂ ਖੱਜਲ ਖਰਾਬ ਹੋਈਆਂ, ਰੱਜ ਕੇ ਖਰਾਬ ਹੋਈਆਂ, ਤੇ ਦੂਜੇ ਪਾਸੇ ਜਿਹੜਾ ਭਗਵੰਤ ਮਾਨ ਸਾਹਿਬ ਹੋਰਾਂ ਦੀ ਰੈਲੀ ਦੇ ਲਈ ਬੱਸਾਂ ਲਾਈਆਂ ਸੀ ਔਰ ਉਹ ਬੱਸਾਂ ਦਾ ਕਿਰਾਇਆ ਕਰੁਇਆ ਸਾਰਾ ਕੁਝ ਖਜ਼ਾਨੇ ਚੋਂ ਕਰ ਦੇਣ ਦੇ ਲਈ ਹੋ ਸਕਦਾ ਹੈ ਇੰਜ ਹੋਵੇ। ਕੀ ਕੀਤਾ ਗਿਆ, ਹਰ ਬੱਸ ਤੇ ਝੰਡੇ ਤੇ ਆਮ ਆਦਮੀ ਪਾਰਟੀ ਦੇ ਲੱਗੇ, ਪਰ ਉਹ ਜਿਹੜੀ ਰੈਲੀ ਆ ਉਹਨੂੰ ਸਰਕਾਰੀ ਸਮਾਗਮ ਵਾਂਗ ਕੀਤਾ ਗਿਆ।
ਕਿਉਂ? ਕਿਤੇ ਇਸ ਕਰਕੇ ਤਾਂ ਨਹੀਂ ਵੀ ਬੱਸਾਂ ਦੇ ਖਰਚੇ ਜਾਂ ਹੋਰ ਖਰਚੇ ਜਿਹੜੇ ਆ ਉਹ ਖਜ਼ਾਨੇ ਚੋਂ ਪਾਉਣ ਦਾ ਇਰਾਦਾ ਹੋਵੇ, ਪਾਰਟੀ ਚੋਂ ਨਾ ਪਾਉਣੇ ਹੋਣ, ਹੋ ਸਕਦਾ। ਹੁਣ ਸਵਾਲ ਇਹ ਆ ਕਿ ਜੇ ਤਾਂ ਉਹ ਸਰਕਾਰੀ ਸਮਾਗਮ ਸੀ, ਫਿਰ ਜਿਹੜੀਆਂ ਬੱਸਾਂ ਬੁੱਸਾਂ ਉੱਥੇ ਗਈਆਂ ਉਹਨਾਂ ਤੇ ਝੰਡੇ ਝਾੜੂ ਵਾਲੇ ਕਿਉਂ ਲੱਗੇ ਸੀ? ਆਮ ਆਦਮੀ ਪਾਰਟੀ ਦੇ ਬੈਨਰ ਕਿਉਂ ਲੱਗੇ ਸੀ? ਪੰਜਾਬ ਸਰਕਾਰ ਲਿਖਿਆ ਹੋਣਾ ਚਾਹੀਦਾ ਇਹ। ਪਰ ਸਮਾਗਮ ਕੀਤਾ ਇੱਕ ਪਾਰਟੀ ਦੇ ਸਮਾਗਮ ਵਾਂਗ ਗਿਆ, ਪਰ ਡਿਕਲੇਅਰ ਉਹਨੂੰ ਇੰਜ ਕੀਤਾ ਗਿਆ ਜਿਵੇਂ ਕਿ ਉਹ ਸਮਾਗਮ ਲੋਕਾਂ ਦਾ ਜਾਂ ਸਰਕਾਰ ਦਾ ਹੋਵੇ। ਇਹਦੇ ਪਿੱਛੇ ਕੀ ਰਣਨੀਤੀ ਹੈ ਉਹ ਤਾਂ ਆਉਣ ਵਾਲਾ ਟਾਈਮ ਦੱਸੇਗਾ।